ਜੀ ਮੇਰਾ ਨਾਮ ਬਾਬਾ ਵਰਮਾ ਸ਼ਹਿਰ ਮਾਛੀਵਾੜਾ ਮੈਂ ਕੱਲ ਕਿਰਪਾੰਦੇ ਐਗਸ ਦੀ ਟ੍ਰੇਡ ਲੈ ਕੇ ਆਇਆ ਆਪਣੇ ਖਰਖਾਨੇ ਲਈ ਜਦੋਂ ਮੈਂ ਅੰਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਂਡਾ origignal ਆ ਕਿ duplicate ਆ ਇਹ ਹੀ ਨਹੀਂ ਪਤਾ ਲੱਗ ਰਿਹਾ ਤੁਸੀਂ ਇੱਕ ਮੈਂ ਦੇਖੋ ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਆ ਤਾਂ ਇਹ ਸਾਰਾ ਟੁੱਟ ਜਾਂਦਾ ਇਹ ਆ ਦੇਖੋ ਜੀ ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ ਇਹਦੀ ਥਿਕਨੈਸ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮਲ ਹੈ ਨਹੀਂ ਆਂਡੇ ਦੀ ਬਿਲਕੁਲ ਪਾਣੀ ਆ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ origignal ਆ ਕਿ duplicate ਆ ਔਰ ਤੁਸੀਂ ਇੱਕ ਇਹਦੇ ਵੀ ਚਾਂਡਾ ਮੈਨੂੰ origignal ਲੱਗਿਆ ਤੁਸੀਂ ਦੇਖ ਸਕਦੇ ਹੋ ਦੀ ਗੁਲਾਈ ਤੇ ਆਹ ਦੇਖੋ ਜੀ ਇਹਦੀ ਗੁਲਾਈ ਇਦਾਂ ਲੱਗ ਰਹੀ ਹੈ ਇਹ ਤੇ ਪੇਂਟ ਕੀਤਾ ਹੋਇਆ ਦੇਖੋ ਪੇਂਟ ਦੇ ੱੱਬੇ ਮੈਨੂੰ ਨਹੀਂ ਇਹ ਪਤਾ ਵੀ ਇਹ origignal ਆ ਜਾਂ duplicate ਮੈਂ ਇਹ ਸਹੀ ਤੇ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆ ਨਾਲੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ ਉਹਨਾਂ ਨੇ ਸੇਤ ਨਾਲ ਖਿਲਵਾੜ ਨਾ ਹੋਵੇ ਮੈਂ ਬੇਨਤੀ ਕਰਨਾ ਕਿ ਇਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ ਉਹ ਕਿਰਪਾ ਕਰਕੇ ਬੰਦ ਕੀਤੇ ਜਾਣ ਇਹ ਤੁਸੀਂ ਜਦੋਂ ਖੋਲ ਕੇ ਦੇਖਿਆ ਉਹਦੇ ਵਿੱਚ ਕੋਈ ਥਿਕਨੈਸ ਦਾ ਆਂਡਾ ਕੋਈ ਆਇਆ ਮੈਂ ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਜਿਹਾ ਇਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉੱਤਰ ਹੀ ਹੁੰਦੀ ਆ ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ ਕਦੇ ਵੀ ਆਂਡਾ ਤੁਸੀਂ ਤੋੜੂਗੇ ਉਹ ਜੇ ਥੋੜ੍ਹੀ ਜਿਹੀ ਵੀ ਉੱਤੇ ਖਰੋਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ ਆ ਤੁਸੀਂ ਦੇਖ ਸਕਦੇ ਹੋ ਜੀ ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ ਤੁਸੀਂ ਦੇਖੋ ਜੰਮਿਆ ਹੋਇਆ ਦੇਖੋ ਪਾਣੀ ਨਿਕਲ ਰਿਹਾ ਜੀ ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ ਉਹਦੀ ਵੈਸੇ ਹੀ ਇਹਦੀ স্মੈਲ ਪਤਾ ਲਾਇੰਦੇ ਵੀ ਆਂਡਾ ਇਹਦੀ ਸਮੈਲੀ ਹੈ ਨਹੀਂ ਜੀ ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆ ਲੱਗਦਾ ਦੇਖੋ ਜੀ ਜਿਵੇਂ ਮਸ਼ੀਨੀ ਆਂਡਾ ਬਣਾਇਆ ਹੁੰਦਾ ਵਾ ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਆ ਯੂਟਿਊਬ ਤੇ ਜਾਂ ਫੇਸਬੁਕ ਤੇ ਕਿ ਚਾਈਨਾ ਦੇ ਵੀ ਆਂ ਕਿਉਂਕਿ ਮੈਂ ਵਾਪਸੀ ਕਰਨ ਚਲਾ ਜਾਇਆ ਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆਪਾਂ ਇੱਕ ਵਾਰ ਚੈੱਕ ਕਰ ਲਈਏ ਤੁਸੀਂ ਕੀ ਲੋ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਅੰਡੇ ਲੈ ਕੇ ਲੈ ਕੇ ਜਾਓ ਕਿਉਂਕਿ ਬੱਚਿਆਂ ਨੇ ਅੰਡੇ ਖਾਣੇ ਹੁੰਦੇ ਆ ਤੇ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ ਤੇ ਮੈਂ ਸਿਹਤ ਵਿਭਾਗ ਨੂੰ ਮੈਂ ਧਿਆਨ ਚ ਲਿਆਣਾ ਚਾਹੁੰਦਾ ਕਿ ਕਿਰਪਾ ਕਰਕੇ ਅੰਡੇ ਦੀ ਜਾਂਚ ਕੀਤੀ